ਇੱਕ ਹੀ ਸਮੇਂ ਤੇ ਅੱਜ ਬਣਾਈਆਂ ਅਸੀਂ ਦੋ ਰੈਸਿਪੀਜ਼ ਤੇ ਆਓ ਸ਼ੁਰੂ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਸਭ ਤੋਂ ਪਹਿਲੀ ਰੈਸਿਪੀ ਸਾਡੀ ਪੰਜੀਰੀ ਹੈ ਤੇ ਬਾਅਦ ਵਿੱਚ ਅਸੀਂ ਤੁਹਾਨੂੰ ਦੂਸਰੀ ਰੈਸਿਪੀ ਵੀ ਦੱਸਾਂਗੇ। ਤੇ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਘਿਓ, ਆਟਾ ਤੇ ਸੂਜੀ ਇਸ ਦੀ ਪੰਜੀਰੀ ਬਣਾਉਣ ਜਾ ਰਹੇ ਹਾਂ। ਅੱਧਾ ਬਾਉਲ ਅਸੀਂ ਇੱਥੇ ਘਿਓ ਦਾ ਤੇ ਇੱਕ ਬਾਉਲ ਆਟੇ ਦਾ ਤੇ ਇੱਕ ਕੱਪ ਅਸੀਂ ਇੱਥੇ ਸੂਜੀ ਲਈ ਹੈ ਤੇ ਉਸ ਨੂੰ ਅਸੀਂ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ। ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਘੱਟ ਜਾਂ ਵੱਧ ਕਰ ਸਕਦੇ ਹੋ। ਸਿਮ ਗੈਸ ਤੇ ਅਸੀਂ ਇਸ ਪੰਜੀਰੀ ਨੂੰ ਹਲਕਾ ਹਲਕਾ ਭੁੰਨਦੇ ਜਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਹਲਕੀ ਹਲਕੀ ਗੋਲਡਨ ਬਰਾਊਨ ਹੋਣੀ ਸ਼ੁਰੂ ਹੋ ਗਈ ਹੈ। ਇਸ ਦੀ ਸਮੈਲ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਭੁੱਜਣੀ ਸ਼ੁਰੂ ਹੋ ਗਈ ਹੈ। ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਸੌਂਫ। ਇੱਕ ਛੋਟੀ ਕਟੋਰੀ ਅਸੀਂ ਇੱਥੇ ਸੌਂਫ ਦੀ ਲਈ ਹੈ। ਨਾਲ ਹੀ ਅਸੀਂ ਪਾਵਾਂਗੇ ਇਸ ਵਿੱਚ ਮੋਟੀ ਇਲਾਇਚੀ ਦੇ ਦਾਣੇ, ਜੋ ਕਿ ਪੰਜੀਰੀ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹਨ। ਨਾਲ ਹੀ ਅਸੀਂ ਪਾਵਾਂਗੇ ਇੱਕ ਵੱਡੀ ਕਟੋਰੀ ਅਸੀਂ ਖੋਪਾ ਗਿਰੀ, ਜਿਸ ਨੂੰ ਅਸੀਂ ਡਰਾਈ ਕੋਕੋਨਟ ਕਹਿੰਦੇ ਹਾਂ, ਉਸ ਨੂੰ ਅਸੀਂ ਕੱਦੂਕਸ ਕਰਕੇ ਰੱਖ ਲਿਆ ਸੀ। ਹੁਣ ਇਸ ਵਿੱਚ ਐਡ ਕਰਕੇ ਤੇ ਇਸ ਨੂੰ ਭੁੰਨਣਾ ਸ਼ੁਰੂ ਕਰ ਦਾਂਗੇ। ਪੰਜੀਰੀ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਇਸ ਵਿੱਚ ਪਾਵਾਂਗੇ ਅਸੀਂ ਬਾਕੀ ਦੇ ਡਰਾਈ ਫਰੂਟਸ। ਕਾਜੂ ਤੇ ਬਦਾਮ ਅਸੀਂ ਪਾਏ ਹਨ, ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ। ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਗੈਸ ਆਫ ਕਰ ਦੇਵਾਂਗੇ ਤੇ ਠੰਡਾ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਬੁਰਾਦਾ ਖੰਡ। ਤੇ ਖੰਡ ਵੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਕਰ ਸਕਦੇ ਹੋ, ਜਿੰਨਾ ਤੁਸੀਂ ਮਿੱਠਾ ਲੈਣਾ ਚਾਹੁੰਦੇ ਹੋ। ਪੰਜੀਰੀ ਹੋ ਚੁੱਕੀ ਹੈ ਤਿਆਰ। ਹੁਣ ਇਸ ਵਿੱਚ ਪਾਇਆ ਹੈ ਅਸੀਂ ਕਿਸ਼ਮਿਸ਼, ਜਿਸ ਨੂੰ ਅਸੀਂ ਸੌਗੀ ਵੀ ਕਹਿ ਦਿੰਦੇ ਹਾਂ। ਤੇ ਪੰਜੀਰੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਵਧੀਆ ਲੱਗ ਰਹੀ ਹੈ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ। ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਦੂਸਰੀ ਰੈਸਿਪੀ ਕੀ ਹੈ। ਇਹ ਗੁਜੀਆ, ਜਿਸ ਨੂੰ ਅਸੀਂ ਮੁੱਠ ਵਾਲੇ ਲੱਡੂ ਵੀ ਕਹਿੰਦੇ ਹਾਂ, ਜੋ ਆਮ ਵਿਆਹਾਂ ਵਿੱਚ ਬਣਾਏ ਜਾਂਦੇ ਹਨ, ਉਸ ਨੂੰ ਅਸੀਂ ਬਣਾਵਾਂਗੇ। ਇੱਥੇ ਦੋ ਕੱਪ ਅਸੀਂ ਮੈਦੇ ਦੇ ਲਏ ਹਨ ਤੇ ਦੇਸੀ ਘਿਓ ਦੀ ਅਸੀਂ ਇੱਥੇ ਮੋਨ ਪਾਈ ਹੈ, ਜੋ ਕਿ ਇਸ ਨਾਲ ਬਹੁਤ ਹੀ ਖਸਤਾ ਲੱਡੂ ਬਣਦੇ ਹਨ। ਇਸ ਨੂੰ ਚੰਗੀ ਤਰ੍ਹਾਂ ਅਸੀਂ ਹੱਥਾਂ ਨਾਲ ਮਿਕਸ ਕਰ ਲਵਾਂਗੇ ਤੇ ਇਸ ਤਰ੍ਹਾਂ ਕਰਾਂਗੇ ਕਿ ਜੀ ਬਾਈਂਡ ਹੋ ਰਹੇ ਨੇ ਤੇ ਆਟਾ ਬਹੁਤ ਵਧੀਆ ਹੈ। ਬਸ ਹੁਣ ਇਸ ਨੂੰ ਗੁੰਨਣਾ ਸ਼ੁਰੂ ਕਰਾਂਗੇ। ਥੋੜਾ ਥੋੜਾ ਪਾਣੀ ਪਾਉਂਦੇ ਜਾਵਾਂਗੇ ਤੇ ਨਾਲ ਦੇ ਨਾਲ ਅਸੀਂ ਆਟਾ ਗੁੰਨਦੇ ਜਾਵਾਂਗੇ। ਇੱਕ ਸਖਤ ਡੋ ਤਿਆਰ ਕਰਨਾ ਹੈ ਆਟੇ ਦਾ। ਮਲ ਮਲ ਕੇ ਆਟੇ ਨੂੰ ਬਹੁਤ ਹੀ ਵਧੀਆ ਤਿਆਰ ਕਰਕੇ ਗੁੰਨਾਂਗੇ ਤੇ ਇਸ ਦੇ ਲੱਡੂ ਬਹੁਤ ਜ਼ਿਆਦਾ ਵਧੀਆ ਬਣਦੇ ਹਨ। ਅੱਜ ਕੱਲ੍ਹ ਤੇ ਨਹੀਂ, ਪਰ ਪੁਰਾਣੇ ਲੋਕ ਇਸ ਨੂੰ ਬਹੁਤ ਜ਼ਿਆਦਾ ਘਰਾਂ ਵਿੱਚ ਬਣਾਉਂਦੇ। ਜਦੋਂ ਵਿਆਹਾਂ ਵਿੱਚ ਸਾਰੀ ਲੇਡੀਜ਼ ਇਕੱਠੀਆਂ ਹੋ ਕੇ ਤੇ ਇਹ ਘਰਾਂ ਵਿੱਚ ਬਣਾਉਂਦੀਆਂ ਸਨ ਤੇ ਇਹ ਬਹੁਤ ਜ਼ਿਆਦਾ ਸਵਾਦ ਲੱਗਦੇ ਹਨ। ਤੇ ਅਸੀਂ ਜਦੋਂ ਵੀ ਇਹ ਖਤਮ ਹੋ ਜਾਂਦੇ ਹਾਂ, ਇਸ ਨੂੰ ਘਰ ਵਿੱਚ ਬਣਾ ਲੈਂਦੇ ਹਾਂ। ਆਟਾ ਹੋ ਚੁੱਕਾ ਹੈ ਤਿਆਰ। ਇਸ ਨੂੰ ਪੰਦਰਾਂ ਵੀਹ ਮਿੰਟ ਤੱਕ ਰੱਖ ਕੇ ਇਸ ਨੂੰ ਫਿਰ ਅਸੀਂ ਇਸ ਦੇ ਛੋਟੇ-ਛੋਟੇ ਪੇੜੇ ਕਰ ਲਵਾਂਗੇ ਤੇ ਇਸ ਨੂੰ ਵੇਲ ਲਵਾਂਗੇ। ਪੂੜੀ ਦੇ ਆਕਾਰ ਦੇ ਅਸੀਂ ਇਸ ਨਾਲ ਇਹਨਾਂ ਨੂੰ ਵੇਲ ਲਿਆ ਹੈ।
ਬਹੁਤੇ ਜ਼ਿਆਦਾ ਅਸੀਂ ਇਹਨਾਂ ਨੂੰ ਪਤਲੇ ਨਹੀਂ ਤੇ ਬਹੁਤ ਜ਼ਿਆਦਾ ਮੋਟੇ ਨਹੀਂ ਵੇਲਣਾ, ਬਸ ਇੱਕ ਜਿਸ ਤਰ੍ਹਾਂ ਅਸੀਂ ਆਮ ਪੂੜੀ ਬਣਾਉਂਦੇ ਹਾਂ, ਇਸੇ ਤਰ੍ਹਾਂ ਅਸੀਂ ਸਾਰੇ ਵੇਲ ਕੇ ਰੱਖ ਲਵਾਂਗੇ। ਹੁਣ ਇਸ ਵਿੱਚ ਅਸੀਂ ਉਹੀ ਪੰਜੀਰੀ ਪਾਵਾਂਗੇ ਜੋ ਅਸੀਂ ਪਹਿਲੇ ਤਿਆਰ ਕਰਕੇ ਰੱਖੀ ਹੈ। ਠੰਡੀ ਹੋਣ ਤੇ ਇਸ ਨੂੰ ਇਸ ਵਿੱਚ ਪਾ ਦੇਵਾਂਗੇ। ਥੋੜਾ ਜਿਹਾ ਇਸ ਵਿੱਚ ਸਾਈਡ ਤੇ ਲਗਾਵਾਂਗੇ ਪਾਣੀ, ਤਾਂ ਜੋ ਇਸ ਨਾਲ ਲੱਡੂ ਖੁੱਲਣ ਨਾ ਤੇ ਬਾਈਂਡਿੰਗ ਵਧੀਆ ਹੋ ਜਾਏ। ਇਸੇ ਤਰ੍ਹਾਂ ਚੰਗੀ ਤਰ੍ਹਾਂ ਦਬਾ ਕੇ ਅਸੀਂ ਇਹਨਾਂ ਨੂੰ ਤਿਆਰ ਕਰ ਲਵਾਂਗੇ। ਹੁਣ ਅਸੀਂ ਇਹ ਡਿਜ਼ਾਈਨ ਜਿਹੜੇ ਜੋ ਪੁਰਾਣੇ ਲੋਕ ਪਾਉਂਦੇ ਹੁੰਦੇ ਸਨ, ਮੈਨੂੰ ਬਹੁਤ ਵਧੀਆ ਲੱਗਦੇ ਹਨ ਤੇ ਇਹ ਕੰਮ ਕਰਨਾ ਮੈਨੂੰ ਬਹੁਤ ਵਧੀਆ ਲੱਗਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿੰਗਰੇ ਵਾਲਾ ਡਿਜ਼ਾਈਨ ਮੈਂ ਆਪਣੇ ਹੱਥਾਂ ਨਾਲ ਬਣਾ ਰਹੀ ਹਾਂ ਤੇ ਮੈਨੂੰ ਬਹੁਤ ਹੀ ਵਧੀਆ ਲੱਗਦਾ ਹੈ। ਇਹ ਲੱਡੂ ਹੋ ਚੁੱਕਾ ਹੈ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਡੂ ਤਿਆਰ ਹੋਏ ਹਨ ਤੇ ਛੋਟੇ ਛੋਟੇ ਬਹੁਤ ਹੀ ਵਧੀਆ ਸਵਾਦ ਬਣੇ ਹਨ ਲੱਡੂ। ਬਸ ਇਸੇ ਤਰ੍ਹਾਂ ਅਸੀਂ ਬਾਕੀ ਦੇ ਲੱਡੂ ਵੀ ਤਿਆਰ ਕਰਕੇ ਰੱਖ ਲਵਾਂਗੇ ਇਹੀ ਡਿਜ਼ਾਈਨ ਵਿੱਚ। ਛੋਟੇ ਛੋਟੇ ਸਾਂਚੇ ਮਿਲ ਜਾਂਦੇ ਆ, ਲੇਕਿਨ ਉਹਨਾਂ ਨਾਲੋਂ ਜ਼ਿਆਦਾ ਮੈਨੂੰ ਹੱਥ ਨਾਲ ਕੰਮ ਕਰਨਾ ਬਹੁਤ ਵਧੀਆ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ ਲੱਡੂ ਸਾਰੇ ਤਿਆਰ ਕਰ ਲਏ ਹਨ। ਹੁਣ ਇੱਥੇ ਅਸੀਂ ਰਿਫਾਈਨਡ ਵਿੱਚ ਇਹ ਹਲਕੇ ਹਲਕੀ ਗੈਸ ਤੇ ਲੱਡੂ ਸਾਰੇ ਤਲ ਲਵਾਂਗੇ। ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ, ਕਿਉਂਕਿ ਲੱਡੂ ਵਿੱਚੋਂ ਕੱਚੇ ਰਹਿ ਸਕਦੇ ਹਨ ਤੇ ਕ੍ਰਿਸਪੀ ਵੀ ਨਹੀਂ ਹੋਣਗੇ। ਇਸ ਕਰਕੇ ਸਿਮ ਗੈਸ ਇੱਕ ਵਾਰੀ ਚੰਗੀ ਤਰ੍ਹਾਂ ਤੇਲ ਗਰਮ ਕਰਨ ਤੋਂ ਬਾਅਦ ਇਸ ਨੂੰ ਹਲਕਾ ਜਿਹਾ ਅਸੀਂ ਕੱਟ ਕਰਨ ਤੋਂ ਬਾਅਦ ਇਸ ਦੇ ਵਿੱਚ ਸਾਰੇ ਲੱਡੂ ਪਾ ਕੇ ਇਸ ਨੂੰ ਤਲ ਲਵਾਂਗੇ। ਲੱਡੂ ਗੋਲਡਨ ਬਰਾਊਨ ਹੋ ਰਹੇ ਹਨ ਤੇ ਬਹੁਤ ਹੀ ਵਧੀਆ ਸਮੈਲ ਆ ਰਹੀ ਹੈ ਤੇ ਬਹੁਤ ਹੀ ਸੋਹਣੇ ਲੱਗ ਰਹੇ ਹਨ। ਖਾਣ ਵਿੱਚ ਵੀ ਉਨੇ ਹੀ ਸਵਾਦ ਸੀ। ਇੱਥੇ ਲੱਡੂ ਹੋ ਚੁੱਕੇ ਹਨ ਤਿਆਰ। ਬਸ ਅਸੀਂ ਇਹਨਾਂ ਨੂੰ ਹੁਣ ਬਾਹਰ ਕੱਢ ਲਵਾਂਗੇ। ਇੱਕ ਪੇਪਰ ਦੇ ਵਿੱਚ ਅਸੀਂ ਸਾਰੇ ਲੱਡੂ ਇਸੇ ਤਰ੍ਹਾਂ ਤਲ ਕੇ ਬਾਹਰ ਕੱਢਦੇ ਜਾਵਾਂਗੇ। ਬਾਕੀ ਦੇ ਲੱਡੂ ਵੀ ਇਸੇ ਤਰ੍ਹਾਂ ਹੀ ਅਸੀਂ ਸਿਮ ਗੈਸ ਤੇ ਹੀ ਤਲਨੇ ਹਨ। ਲੱਡੂ ਹੋ ਚੁੱਕੇ ਹਨ ਤਿਆਰ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣੇ ਹਨ। ਹੁਣ ਇਹਨਾਂ ਨੂੰ ਅਸੀਂ ਟੇਸਟ ਕਰਾਵਾਂਗੇ ਆਪਣੇ ਮੰਮਾ ਨੂੰ। ਮੰਮਾ ਖਾ ਕੇ ਦੱਸਣਗੇ ਕਿ ਲੱਡੂ ਕਿਵੇਂ ਦੇ ਹਨ। ਲੱਡੂ ਬਹੁਤ ਜ਼ਿਆਦਾ ਸਵਾਦ ਲੱਗੇ ਮੰਮਾ ਨੂੰ। ਸਾਡੀ ਵੀਡੀਓ ਵੇਖਣ ਲਈ ਧੰਨਵਾਦ ਜੀ।